ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲਓ ਜੀ, ਸਵੇਰ ਦੇ ਪੌਣੇ ਸੱਤ ਦਾ ਟਾਈਮ ਆ ਤੇ ਮੈਂ ਇੱਥੇ ਬੈੱਡ ਸ਼ੀਟਾਂ ਚੇਂਜ ਕਰ ਰਹੀ ਸੀਗੀ। ਵੈਸੇ ਤਾਂ ਕੱਪੜੇ ਮੈਂ ਇੱਕ ਵਾਰੀ ਸਵੇਰ ਧੋਤੇ ਸੀਗੇ ਤੇ ਬੈੱਡ ਸ਼ੀਟਾਂ ਚੇਂਜ ਕਰਨੀਆਂ ਸੀਗੀਆਂ, ਤੇ ਤਾਂ ਕਰਕੇ ਆਪਾਂ ਵਾਸ਼ਿੰਗ ਮਸ਼ੀਨ ਦੁਬਾਰਾ ਲਾਵਾਂਗੇ ਅੱਜ। ਤੇ ਬਾਕੀ ਪੱਗਾਂ ਸੀਗੀਆਂ ਤਿੰਨ ਚਾਰ ਧੋਣ ਵਾਲੀਆਂ। ਕਪਬੋਰਡ ਮੈਂ ਖੋਲ੍ਹਿਆ ਤਾਂ ਉਸਦੇ ਵਿੱਚ ਪੱਗਾਂ ਧੋਣ ਵਾਲੀਆਂ ਪਈਆਂ ਸੀਗੀਆਂ। ਇਹ ਆਪਦੀ ਆਪ ਤਾਂ ਇਹਨਾਂ ਨੂੰ ਹੈ ਨਹੀਂਗਾ ਵੀ ਅਸੀਂ ਪੱਗਾਂ ਬਾਹਰ ਕੱਢ ਕੇ ਰੱਖ ਦਈਏ ਵੀ ਧੋਣ ਵਾਲੀਆਂ। ਉਹ ਤਾਂ ਮੈਂ ਖੁਦ ਆਪ ਦੇਖ ਕੇ ਹੀ ਮੈਂ ਚੱਕ ਲੈਂਦੀ ਹੈਗੀ ਪੱਗਾਂ। ਅਤੇ ਇਹ ਕਪਬੋਰਡ ਦੇ ਵਿੱਚ ਜਿੱਥੇ ਇਹਨਾਂ ਦੇ ਕੱਪੜੇ ਪਏ ਹੁੰਦੇ ਆ ਅਤੇ ਤਾਂ ਉੱਪਰ ਇਹਨਾਂ ਦੀਆਂ ਪੱਗਾਂ ਪਈਆਂ ਹੁੰਦੀਆਂ, ਉੱਥੇ ਹੀ ਰੱਖ ਦਿੰਦੇ ਆ ਪੱਗਾਂ ਇਹ। ਅਤੇ ਮੈਂ ਉਹ ਦੇਖੀਆਂ ਤਾਂ ਤਿੰਨ ਚਾਰ ਪੱਗਾਂ ਪਈਆਂ ਸੀ ਧੋਣ ਵਾਲੀਆਂ ਅਤੇ ਪਰਨੇ ਸੀਗੇ ਦੋ ਧੋਣ ਵਾਲੇ ਅਤੇ ਬਾਕੀ ਤੌਲੀਏ ਵੀ ਧੋਣੇ ਸੀਗੇ। ਬੱਚੇ ਵੀ ਨਹਾ ਲਏ ਸੀ, ਹੁਣ ਸਾਰੇ ਨਹਾ ਲਏ ਸੀ ਇੱਥੇ। ਅਤੇ ਮੈਨੂੰ ਐਂ ਸੀ ਵੀ ਚਲੋ ਵਾਸ਼ਿੰਗ ਮਸ਼ੀਨ ਲਾ ਹੀ ਦੇਵਾਂਗੀ, ਬੇਸ਼ੱਕ ਕੱਪੜੇ ਮੈਂ ਪਹਿਲਾਂ ਧੋ ਲਏ ਸੀਗੇ, ਕਿਉਂਕਿ ਜੇ ਮੈਂ ਕੱਲ੍ਹ ਵਾਸਤੇ ਰੱਖੂੰਗੀ ਇਹ ਸਾਰੇ ਤੇ ਫਿਰ ਪਾਉਣ ਵਾਲੇ ਤਾਂ ਕੱਪੜੇ ਡੇਲੀ ਦੇ ਜਿਹੜੇ ਹੁੰਦੇ ਹੁੰਦੇ ਆ, ਅਤੇ ਨਾਲ ਇਹ ਵੀ ਜ਼ਿਆਦਾ ਹੋ ਜਾਣੇ ਸੀਗੇ, ਫਿਰ ਆਪ ਨੂੰ ਦਿੱਕਤ ਹੁੰਦੀ ਹੈਗੀ। ਅਤੇ ਸਬਜ਼ੀ ਮੈਂ ਇੱਥੇ ਬਣਾ ਲਈ ਸੀ, ਆਟਾ ਗੁੰਨ ਲਿਆ ਸੀਗਾ ਅਤੇ ਥਾਂ ਵੀ ਮੂਹਰਲਾ ਵਿਹੜਾ ਵੀ ਧੋਤਾ ਸੀਗਾ ਸੁਬਾਹ, ਅਤੇ ਉਸ ਤੋਂ ਬਾਅਦ ਨਹਾ ਕੇ ਮੈਂ ਧੂਪ ਜੋਤ ਕਰਕੇ ਅਤੇ ਬਸ ਸਬਜ਼ੀ ਸੁਬਜ਼ੀ ਤਾਂ ਬਾਅਦ ਦੇ ਵਿੱਚ ਬਣਾਈ ਸੀਗੀ। ਅਤੇ ਹੁਣ ਮੇਰੇ ਕੋਲ ਟਾਈਮ ਸੀਗਾ ਆਟਾ ਗੁੰਨ ਕੇ, ਅਤੇ ਮੈਨੂੰ ਐਂ ਸੀ ਵੀ ਚਲੋ ਬੈੱਡ ਸ਼ੀਟ ਚੇਂਜ ਕਰਕੇ ਅਤੇ ਵਾਸ਼ਿੰਗ ਮਸ਼ੀਨ ਲਾ ਦਾਂ, ਰੋਟੀ ਬਣਦੇ ਬਣਦੇ ਅਤੇ ਧੋਤੇ ਜਾਣਗੇ ਕੱਪੜੇ, ਨਹੀਂ ਤਾਂ ਕਈ ਵਾਰੀ ਲਾਈਟ ਦਾ ਪਤਾ ਨਹੀਂ ਹੁੰਦਾ, ਫਿਰ ਲਾਈਟ ਚਲੀ ਜਾਂਦੀ, ਕੱਟ ਲੱਗ ਜਾਂਦਾ ਗਾ। ਅਤੇ ਲਓ ਜੀ, ਬੈੱਡ ਸ਼ੀਟਾਂ ਦੋਨੇ ਰੂਮ ਦੀਆਂ ਚੇਂਜ ਕਰ ਦਿੰਦੇ ਹਾਂ ਆਪਾਂ, ਅਤੇ ਫਿਰ ਉਸ ਤੋਂ ਬਾਅਦ ਕਿਚਨ ਦੇ ਵਿੱਚ ਚੱਲਦੇ ਹਾਂ ਦੁਬਾਰਾ। ਦੂਸਰੇ ਰੂਮ 'ਚ ਆ ਗਈ ਸੀ ਮੈਂ ਅਤੇ ਇੱਧਰਲੀ ਵੀ ਬੈੱਡ ਸ਼ੀਟ ਚੇਂਜ ਕਰ ਦੂੰਗੀ। ਵੈਸੇ ਇੱਧਰ ਕੋਈ ਜ਼ਿਆਦਾ ਨਹੀਂ ਬਹਿੰਦਾ ਗਾ, ਅਤੇ ਪਰ ਫਿਰ ਵੀ ਕਈ ਦਿਨਾਂ ਤੋਂ ਐਂ ਹੁੰਦਾ ਵੀ ਚੱਲ ਰੇਤਾ ਮਿੱਟੀ ਤਾਂ ਡਿੱਗਦਾ ਹੀ ਹੈਗਾ, ਅਤੇ ਚੇਂਜ ਕਰ ਦੂੰਗੀ ਇਸ ਨੂੰ ਵੀ ਨਾਲ। ਬਾਕੀ ਇੱਕ ਨੂੰ ਦੇਖ ਕੇ ਵੀ ਸ਼ਿਵੀ ਨੂੰ ਆਪ ਦਾ ਵੀ ਕਈ ਵਾਰੀ ਬੋਰ ਹੋ ਜਾਂਦੇ ਦੇਖ ਦੇਖ ਕੇ, ਅਤੇ ਤਾਂ ਕਰਕੇ ਇੱਧਰਲੀ ਵੀ ਬਸ ਵੈਸੇ ਦਸ ਦਿਨ ਨਿਕਲ ਜਾਂਦੇ ਇੱਧਰਲੀ ਬੈੱਡ ਸ਼ੀਟ ਨੂੰ ਤਾਂ, ਕਿਉਂਕਿ ਜਦੋਂ ਇੱਧਰ ਨਾ ਹੀ ਤਾਂ ਕੋਈ ਬਹਿੰਦਾ ਅਤੇ ਨਾ ਹੀ ਇੱਧਰਲੀ ਸਾਈਡ ਕੋਈ ਪੈਂਦਾ ਹੈਗਾ ਰਾਤ ਨੂੰ, ਦਿਨੇ ਵੀ ਨਹੀਂ ਇੱਧਰ ਕੋਈ ਬੈਠਦਾ ਜ਼ਿਆਦਾ। ਅਤੇ ਲਓ ਜੀ, ਇੱਧਰ ਵੀ ਚੇਂਜ ਕਰ ਦਿੰਦੀ ਹਾਂ ਬਾਕੀ ਸੈਟਿੰਗਾਂ ਦੇ ਉੱਪਰ। ਲਓ ਜੀ, ਬੈੱਡਰੂਮ ਦੋਨੇ ਆਪਾਂ ਸੈੱਟ ਕਰਤੇ ਤੇ ਉਸ ਤੋਂ ਬਾਅਦ ਕਿਚਨ ਦੇ ਵਿੱਚ ਆ ਗਈ ਸੀ ਤੇ ਅਰਮਾਨ ਦੁੱਧ ਲੈ ਕੇ ਆ ਗਿਆ ਸੀਗਾ, ਤੇ ਦੁੱਧ ਗਰਮ ਹੋਣ ਵਾਸਤੇ ਰੱਖ ਦੂੰਗੀ ਤੇ ਚਟਣੀ ਬਣਾਉਣੀ ਹੈਗੀ ਚਿੱਬੜਾਂ ਦੀ। ਤੇ ਸਬਜ਼ੀ ਤਾਂ ਬਣਾਈ ਸੀਗੀ ਪਰ ਚਟਣੀ ਬਣਾ ਲੂੰਗੀ, ਬੱਚੇ ਖੁਸ਼ ਹੋ ਕੇ ਖਾ ਲੈਂਦੇ ਚਟਣੀ, ਕਿਉਂਕਿ ਅਰਮਾਨ ਦਾ ਥੋੜ੍ਹਾ ਜਿਹਾ ਕਰਾਰੀ ਚੀਜ਼ ਦਾ ਵੱਧ ਰਹਿੰਦਾ ਵੀ ਚਟਪਟਾ ਹੋਵੇ। ਤੇ ਸਬਜ਼ੀ ਦੇ ਵਿੱਚ ਥੋੜ੍ਹੀ ਜਿਹੀ ਮਿਰਚ ਮੈਂ ਘੱਟ ਰੱਖਦੀ ਹੁੰਦੀ ਹਾਂ, ਕਿਉਂਕਿ ਐਸਿਡ ਬਣਦਾ ਕਰਕੇ ਵੀ ਜ਼ਿਆਦਾ ਮਿਰਚ ਨਹੀਂ ਪਾਉਂਦੇ ਗੇ। ਤੇ ਦੋ ਪਿਆਜ਼ ਕੱਟ ਕੇ ਕੂੰਡੇ ਦੇ ਵਿੱਚ ਉਹ ਪਾ ਲੂੰਗੀ ਤੇ ਚਿੱਬੜ ਛਿੱਲ ਲਏ ਸੀ, ਉਹਨਾਂ ਨੂੰ ਪਾ ਕੇ ਤੇ ਚਟਣੀ ਕੁੱਟ ਲਾਂਗੇ। ਅਰਮਾਨ ਤਾਂ ਕਹਿੰਦਾ ਸੀਗਾ ਸਾਬਤ ਲਾਲ ਮਿਰਚਾਂ ਦੀ ਚਟਣੀ ਬਣਾਓ, ਮੈਂ ਕਿਹਾ ਮੇਰੇ ਕੋਲ ਇੰਨਾ ਟਾਈਮ ਹੈ ਨਹੀਂ ਗਾ ਹੁਣ ਸਾਬਤ ਲਾਲ ਮਿਰਚਾਂ ਕੁੱਟਣ ਨੂੰ, ਤੇ ਤਾਂ ਕਰਕੇ ਆਪਾਂ ਪੀਸੀ ਹੋਈ ਲਾਲ ਮਿਰਚ ਪਾ ਦਾਂਗੇ ਇਸ ਦੇ ਵਿੱਚ ਤੇ ਨਮਕ ਪਾ ਕੇ ਤੇ ਇਸ ਨੂੰ ਮੈਂ ਹੁਣ ਕੁੱਟ ਲੂੰਗੀ ਤੇ ਉਸ ਤੋਂ ਬਾਅਦ ਬਸ ਮੈਂ ਰੋਟੀ ਬਣਾ ਲੂੰਗੀ।
ਨੀਚੇ ਰੱਖ ਕੇ ਕੁੱਟਦੇ ਆਂਗੇ, ਕਿਉਂਕਿ ਕਾਫੀ ਟਾਈਮ ਲੱਗ ਜੂਗਾ ਸਾਨੂੰ ਵੀ, ਬੀਜ ਇਸ ਦੇ ਕੁੱਟਣੇ ਹੁੰਦੇ ਚਿੱਬੜਾਂ ਦੇ ਵੀ ਚਟਣੀ ਤੇ। ਤੇ ਲਓ ਜੀ, ਉਸ ਤੋਂ ਬਾਅਦ ਰੋਟੀ ਟੁੱਕ ਬਣਾ ਲਿਆ ਸੀ ਮੈਂ ਤੇ ਕੱਦੂ ਦੀ ਸਬਜ਼ੀ ਦੁੱਧ ਵਾਲੀ ਬਣਾਈ ਸੀਗੀ ਤੇ ਨਾਲ ਚਟਣੀ ਰੱਖ ਕੇ, ਤੇ ਚਟਣੀ ਦੇ ਨਾਲ ਤਾਂ ਰੋਟੀ ਵੈਸੇ ਹੀ ਵਧੀਆ ਲੱਗਦੀ ਆ। ਤੇ ਉਸ ਤੋਂ ਬਾਅਦ ਮੈਂ ਕਿਚਨ ਦਾ ਸਾਰਾ ਕੰਮ ਕਰ ਲਿਆ ਸੀਗਾ, ਬਰਤਨ ਵਗੈਰਾ ਚੱਕਤੇ ਸੀ, ਕਲੀਨਿੰਗ ਕਿਚਨ ਦੀ ਕਰਤੀ ਸੀਗੀ। ਤੇ ਉਸ ਤੋਂ ਬਾਅਦ ਮੈਂ ਝਾੜੂ ਕੱਢਣ ਲੱਗ ਗਈ ਸੀਗੀ ਤੇ ਕੱਪੜੇ ਹਜੇ ਮੈਂ ਨਹੀਂ ਧੋਤੇ ਸੀਗੇ, ਜਿਹੜੇ ਰਹਿੰਦੇ ਸੀਗੇ ਲਾਏ ਸੀ ਬੈੱਡ ਸ਼ੀਟਾਂ ਵਗੈਰਾ। ਤੇ ਝਾੜੂ ਕੱਢ ਕੇ ਤੇ ਪੋਚਾ ਜੇ ਤਾਂ ਬੱਚਿਆਂ ਨੇ ਲਾਉਣਾ ਹੋਇਆ ਤਾਂ ਬੱਚੇ ਲਾ ਦੇਣਗੇ, ਜੇ ਉਹਨਾਂ ਕੋਲ ਟਾਈਮ ਹੋਇਆ ਤਾਂ, ਤੇ ਨਹੀਂ ਪੋਚਾ ਮੈਂ ਲਾ ਕੇ ਤੇ ਉਸ ਤੋਂ ਬਾਅਦ ਮੈਂ ਕੱਪੜੇ ਧੋ ਲੂੰਗੀ। ਕਈ ਵਾਰ ਤਾਂ ਝਾੜੂ ਐਂ ਹੁੰਦਾ ਵੀ ਰੋਟੀ ਤੋਂ ਪਹਿਲਾਂ ਕੱਢ ਦਿੰਦੇ, ਅੱਜ ਥੋੜ੍ਹਾ ਜਿਹਾ ਮੈਂ ਲੇਟ ਹੋ ਗਈ ਸੀਗੀ ਉੱਠਣ ਨੂੰ, ਸਵਾ ਪੰਜ ਵਜੇ ਉੱਠੀ, ਅੱਗੇ ਸਾਢੇ ਚਾਰ ਵਜੇ ਉੱਠ ਖੜ੍ਹਦੀ ਹਾਂ, ਤੇ ਤਾਂ ਕਰਕੇ ਅੱਜ ਮੈਥੋਂ ਝਾੜੂ ਸੁਬਾਹ ਪਹਿਲਾਂ ਨਹੀਂ ਨਿਕਲਿਆ ਗਾ। ਜੇ ਤਾਂ ਝਾੜੂ ਸੁਬਾਹ ਨਿਕਲ ਜਾਂਦਾ ਤਾਂ ਰੋਟੀ ਤੋਂ ਪਹਿਲਾਂ ਕਈ ਵਾਰੀ ਪੋਚਾ ਵੀ ਲਾ ਦਿੰਦੇ ਆਗੇ। ਬਾਕੀ ਐਂ ਜਦੋਂ ਫਿਰ ਲੇਟ ਹੋ ਜਾਂਦੇ ਆ ਤਾਂ ਉਦੋਂ ਪੋਚਾ ਲਾਉਣ ਦਾ ਵੀ ਕੋਈ ਉਹ ਨਹੀਂ ਹੁੰਦਾ, ਜਿੰਨਾ ਚਿਰ ਇਹ ਕੰਮਾਂ 'ਤੇ ਨਹੀਂ ਜਾਂਦੇ ਗੇ ਤੇ ਪੈੜ ਚਾਲ ਬੱਚੇ ਵੀ ਵਾਰ-ਵਾਰ ਕਰਦੇ ਰਹਿੰਦੇ ਆ, ਤੇ ਫਿਰ ਪੋਚੇ ਦਾ ਵੀ ਸਾਫ਼ ਸਫਾਈ ਉਨੀ ਨਹੀਂ ਰਹਿੰਦੀ ਗੀ। ਲਓ ਜੀ, ਝਾੜੂ ਲਾ ਲਗੇ ਤੇ ਉਸ ਤੋਂ ਬਾਅਦ ਬਸ ਪੋਚਾ ਲਾ ਕੇ ਤੇ ਕੱਪੜੇ ਧੋਣੇ ਆਗੇ। ਝਾੜੂ ਲੱਗ ਗਿਆ ਸੀ ਤੇ ਕੂੜਾ ਚੱਕ ਕੇ ਹੁਣ ਬਸ ਪੋਰਚ ਰਹਿੰਦਾ ਗਾ, ਪੋਰਚ ਸੁੰਬਰ ਦੂੰਗੀ। ਤੇ ਵਿਹੜਾ ਤਾਂ ਮੂਹਰਲਾ ਧੋਤਾ ਬਈ ਤੇ ਪਿਛਲਾ ਵਿਹੜਾ ਅੱਜ ਨਹੀਂ ਧੋਦੀ। ਤੇ ਉਸ ਤੋਂ ਬਾਅਦ ਮੈਂ ਕੱਪੜੇ ਧੋਣ ਲੱਗ ਗਈ ਸੀ। ਕੁਛ ਤਾਂ ਵੈਸੇ ਵਾਸ਼ਿੰਗ ਮਸ਼ੀਨ ਲਾਈ ਸੀਗੀ ਤੇ ਕੁਸ਼ਨ ਕਵਰ ਸੀਗੇ ਤੇ ਹੱਥੀਂ ਧੋਣੇ ਪੈਂਦੇ ਹੈਗੇ, ਖਰਾਬ ਹੋ ਜਾਂਦੇ ਕਿਉਂਕਿ ਇਹਨਾਂ ਦੇ ਵਿੱਚ ਸਪੰਜ ਪਾਈ ਹੁੰਦੀ ਹੈ, ਤੇ ਫਿਰ ਜਦੋਂ ਵਾਸ਼ਿੰਗ ਮਸ਼ੀਨ ਦੇ ਵਿੱਚ ਪਾ ਦਿੰਦੇ ਹਾਂ ਤਾਂ ਖਰਾਬ ਹੋ ਜਾਂਦੇ ਹੈਗੇ, ਤੇ ਇਹਨਾਂ ਨੂੰ ਤਾਂ ਕਰਕੇ ਮੈਂ ਹੱਥੀਂ ਧੋ ਦੂੰਗੀ। ਵੈਸੇ ਮੈਲੇ ਤਾਂ ਹੈ ਨਹੀਂ ਸੀ, ਮਾੜਾ ਮੋਟਾ ਕੋਈ ਰੇਤਾ ਮਿੱਟੀ ਹੁੰਦਾ, ਚਲੋ ਡਸਟ ਡਿੱਗਦੀ ਹੈਗੀ, ਧੋ ਦਿੰਦੇ ਹਾਂ ਕੱਪੜੇ। ਇੱਕ ਵਾਰੀ ਮੈਂ ਸੁਬਾਹ ਕੱਪੜੇ ਧੋਤੇ ਸੀਗੇ ਤੇ ਸੁਬਾਹ ਕੱਪੜੇ ਧੋਣ ਦੇ ਬਾਵਜੂਦ ਵੀ ਦੇਖ ਲਓ ਕੱਪੜੇ ਦੁਬਾਰਾ ਵੀ ਇੰਨੇ ਜ਼ਿਆਦਾ ਹੋ ਗਏ ਸੀਗੇ। ਪਾਉਣ ਵਾਲੇ ਤਾਂ ਕੋਈ ਹੈ ਨਹੀਂ ਸੀ ਇਹਨਾਂ ਦੇ ਵਿੱਚ, ਬਸ ਬੈੱਡ ਸ਼ੀਟਾਂ ਸੀਗੀਆਂ ਤੇ ਪੱਗਾਂ ਸੀਗੀਆਂ ਤੇ ਤੌਲੀਏ ਸੀਗੇ ਬਸ। ਬਾਕੀ ਹੁਣ ਬੱਚੇ ਬਾਅਦ ਦੇ ਵਿੱਚ ਨਹਾਤੇ ਸੀ, ਦੋਨੇ ਬੱਚੇ ਬਾਅਦ ਦੇ ਵਿੱਚ ਨਹਾਏ ਸੀਗੇ, ਤੇ ਉਹ ਕੱਪੜੇ ਵੀ ਬਸ ਵਿੱਚੇ ਹੁਣ ਮੈਂ ਧੋ ਦੂੰਗੀ ਨਾਲ। ਲਓ ਜੀ, ਕੱਪੜੇ ਧੋ ਲਗੇ ਤੇ ਉਸ ਤੋਂ ਬਾਅਦ ਬਸ ਕਰਦੇ ਹਾਂ ਤਿਆਰੀ ਬੱਚਿਆਂ ਦੇ ਯੂਨੀਫਾਰਮ ਵਗੈਰਾ ਪ੍ਰੈਸ ਕਰਨੀ ਹੈਗੀ। ਕੱਪੜੇ ਧੋ ਕੇ ਮੈਂ ਸੁੱਕਣੇ ਪਾਤੇ ਸੀ, ਕਿਉਂਕਿ ਜਿਹੜੇ ਸਵੇਰੇ ਧੋਤੇ ਸੀ ਉਹ ਤਾਂ ਸੁੱਕ ਗਏ ਸੀ, ਸਾਰੇ ਲਾਹ ਲਏ ਸੀਗੇ। ਤੇ ਉਸ ਤੋਂ ਬਾਅਦ ਬੱਚਿਆਂ ਦੀ ਯੂਨੀਫਾਰਮ ਪ੍ਰੈਸ ਕਰਨ ਲੱਗ ਗਈ ਸੀਗੀ। ਯੂਨੀਫਾਰਮ ਪ੍ਰੈਸ ਕਰਕੇ ਤੇ ਉਸ ਤੋਂ ਬਾਅਦ ਬਸ ਪ੍ਰਭ ਦੀਆਂ ਗੁੱਤਾਂ ਕਰੂੰਗੀ ਤੇ ਫਿਰ ਚਾਹ ਪਾਣੀ ਬੱਚਿਆਂ ਨੂੰ ਬਣਾ ਕੇ ਦੇਵਾਂਗੀ, ਜੋ ਵੀ ਉਹਨਾਂ ਨੇ ਪੀਣਾ ਗਾ।
ਬਸ ਐਂ ਹੁੰਦਾ ਵੀ ਸੁਬਾਹ ਦੇ ਟਾਈਮ 'ਤੇ ਕਰ ਲਾਂਗੇ ਯੂਨੀਫਾਰਮ ਪ੍ਰੈਸ, ਜਦੋਂ ਬੱਚਿਆਂ ਨੇ ਲੇਟ ਜਾਣਾ ਹੁੰਦਾ ਸਕੂਲ। ਜੇ ਤਾਂ ਐਂ ਹੁੰਦਾ ਵੀ ਸਵੇਰੇ ਜਲਦੀ ਜਾਣਾ ਹੋਵੇ ਤੇ ਫਿਰ ਤਾਂ ਆਪਾਂ ਰਾਤ ਨੂੰ ਹੀ ਕਰਕੇ ਰੱਖ ਦਈਏ ਪ੍ਰੈਸ। ਬਾਕੀ ਹੁਣ ਆਏਂ ਆ ਵੀ ਇੱਕ ਤਰੀਕ ਤੋਂ ਸਕੂਲ ਟਾਈਮ ਚੇਂਜ ਹੋ ਜਾਊਗਾ ਪ੍ਰਭ ਦਾ। ਪ੍ਰਭ ਤਾਂ ਸਵੇਰ ਦੇ ਟਾਈਮ 'ਤੇ ਜਾਇਆ ਕਰੂਗੀ ਅਤੇ ਅਰਮਾਨ ਦਾ ਸਕੂਲ ਟਾਈਮ ਇਹੀ ਰਹਿਣਾ ਗਾ, ਸਰਦੀ ਦੇ ਵਿੱਚ ਵੀ ਦੁਪਹਿਰ ਵਾਲਾ ਟਾਈਮ ਹੀ ਰਹਿਣਾ ਗਾ। ਅਤੇ ਪ੍ਰਭ ਦਾ ਸਕੂਲ ਦਾ ਟਾਈਮ ਹੁਣ ਚੇਂਜ ਹੋ ਜਾਊਗਾ ਇੱਕ ਤਰੀਕ ਤੋਂ, ਅਤੇ ਤਾਂ ਕਰਕੇ ਮੈਂ ਉਹਨੂੰ ਅੱਜ ਸੁਬਾਹ ਵੀ ਕਿਹਾ ਸੀ ਤੂੰ ਜਲਦੀ ਉੱਠਣ ਦੀ ਆਦਤ ਪਾ, ਕਿਉਂਕਿ ਉਹ ਸੱਤ ਵਜੇ ਉੱਠਦੀ ਹੈਗੀ। ਕੀ ਕਹਿਣਾ, ਕਦੇ ਜਲਦੀ ਉੱਠ ਖੜ੍ਹੇ ਅਤੇ ਸੱਤ ਵਜੇ ਤੋਂ ਪਹਿਲਾਂ ਉਹ ਕਦੇ ਵੀ ਨਹੀਂ ਉੱਠਦੀ। ਅਤੇ ਸਕੂਲ ਦਾ ਟਾਈਮ ਵੀ ਸੱਤ ਸਵਾ ਸੱਤ ਦਾ ਹੋਊਗਾ ਅਤੇ ਛੇ ਸਵਾ ਛੇ ਵਜੇ ਨੂੰ ਆਟੋ ਵਾਲਾ ਆ ਜਾ ਕਰੂਗਾ। ਅਤੇ ਤਾਂ ਕਰਕੇ ਮੈਂ ਉਹਨੂੰ ਕਿਹਾ ਸੀ ਦੋ ਚਾਰ ਦਿਨ ਤੂੰ ਵੀ ਪਹਿਲਾਂ ਹੀ ਜਲਦੀ ਉੱਠਣ ਦੀ ਆਦਤ ਪਾ ਲਾ। ਲਓ ਜੀ, ਬੱਚਿਆਂ ਨੇ ਯੂਨੀਫਾਰਮ ਪ੍ਰੈਸ ਕਰ ਦਈਏ ਅਤੇ ਆਪਾਂ ਆਪਣੀ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀਆਂ ਵੀਡੀਓ ਪਸੰਦ ਆਉਂਦੀਆਂ ਹੋਣੀਆਂ। ਜੇਕਰ ਪਸੰਦ ਆਉਂਦੀਆਂ ਤਾਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਨੂੰ ਤੁਹਾਡੇ ਸਾਥ ਤੇ ਸਪੋਰਟ ਦੀ ਬਹੁਤ ਜ਼ਰੂਰਤ ਹੈਗੀ। ਆਪਾਂ ਤੁਹਾਡੇ ਸਾਥ ਤੇ ਸਪੋਰਟ ਦੇ ਨਾਲ ਹੀ ਅੱਗੇ ਜਾਣਾ ਗਾ। ਅਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ। ਜਦ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਜੀ, ਸਾਨੂੰ ਹੌਸਲਾ ਮਿਲਦਾ ਗਾ, ਅਸੀਂ ਵੀਡੀਓ ਸਾਨੂੰ ਐਂ ਹੁੰਦਾ ਵੀ ਚਲੋ ਹੋਰ ਬਣਾਈਏ। ਲਓ ਜੀ, ਬੱਚਿਆਂ ਦੀ ਯੂਨੀਫਾਰਮ ਵੀ ਪ੍ਰੈਸ ਕਰਤੀ ਆ ਅਤੇ ਐਂਡ ਕਰਦੇ ਆਪਾਂ ਆਪਣੀ ਅੱਜ ਦੀ ਵੀਡੀਓ ਦਾ ਇੱਥੇ ਹੀ। ਮਿਲਦੇ ਹਾਂ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।